ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਕਹਿੰਦੇ ਜੋ ਕੁਛ ਵੀ ਆਪਣੇ ਅੱਖਾਂ ਨਾਲ ਸੰਸਾਰ 'ਚ ਵੇਖ ਰਿਹਾ ਵਾਂ, ਉਹ ਸਭ ਕੁਛ ਨਾਸ਼ਵੰਤ ਹੈ। ਪਿਛਲੇ ਦਿਨਾਂ 'ਚ ਵੀ ਸੰਗਤ ਇੱਥੇ ਬਿਰਾਜਮਾਨ ਸੀ, ਆਪਾਂ ਸ਼ਬਦ ਵਿਚਾਰ ਹੀ ਰਹੇ ਸੀ। ਭਗਤ ਸਹਿਬਾਨ, ਗੁਰੂ ਸਹਿਬਾਨ ਸਾਨੂੰ ਸਹੀ ਰਸਤੇ ਤੇ ਚਲਾਉਣ ਲਈ ਸਾਨੂੰ ਸੁਚੇਤ ਕਰਦੇ ਕਿ ਬੰਦਿਆ ਤੂੰ ਘਟ ਰਿਹਾ, ਤੂੰ ਮਿਟ ਰਿਹਾ, ਤੇਰੀ ਉਮਰ ਥੋੜ੍ਹੀ ਰਹਿ ਰਹੀ ਹੈ, ਤਾਂ ਕਿ ਤੂੰ ਲਾਹਾ ਲੈ ਲੈ। ਇਹ ਢੰਗ ਹੈ ਮਹਾਰਾਜ ਦਾ, ਕੋਈ ਨਿਰਾਸ਼ਾਜਨਕ ਗੱਲ ਨਹੀਂ ਹੈ। ਅਸੀਂ ਸਦਾ ਨਹੀਂ ਰਹਿਣਾ, ਨਾਂਗੇ ਆਵਣ ਨਾਂਗੇ ਜਾਣਾ। ਇੱਥੇ ਸ਼ਬਦ ਆਇਆ, ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਕੋਈ ਸੰਸਾਰ 'ਚ ਸਦਾ ਨਹੀਂ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਿਉ ਸੁਪਨਾ ਅਰ ਪੇਖਣਾ, ਐਸੇ ਜੱਗ ਕੋ ਜਾਣ। ਇੱਕ ਸ਼ਬਦ ਇਹ ਵੀ ਆਇਆ ਮਹਾਰਾਜ ਦੀ ਬਾਣੀ ਕਿ ਜਿਹੜਾ ਕਿਸਾਨ ਹੈ ਉਹ ਆਪਣੀ ਫਸਲ ਦਾ ਮਾਲਕ ਹੈ। ਤੇ ਤੁਸੀਂ ਦੇਖਿਆ ਹੋਣਾ ਕਈ ਵਾਰ ਉਹ ਡੰਗਰਾਂ ਨੂੰ ਪਾਉਣ ਲਈ ਹਰੀ ਫਸਲ ਵੀ ਵੱਢ ਲੈਂਦਾ ਹੈ। ਉਹ ਸਾਰੀ ਵੱਢੇ, ਥੋੜ੍ਹੀ ਵੱਢੇ, ਪਕਾ ਕੇ ਵੱਢੇ, ਕੱਚੀ ਵੱਢੇ, ਇਹ ਉਹਨੇ ਤੈਅ ਕਰਨਾ। ਇਵੇਂ ਇਸ ਬ੍ਰਹਿਮੰਡ ਦਾ ਜਿਹੜਾ ਅਸਲ ਕਿਸਾਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਹੈ। ਇੱਥੇ ਜ਼ਰੂਰੀ ਨਹੀਂ ਵੀ ਕੋਈ ਪੂਰੀ ਉਮਰ ਭੋਗ ਕੇ ਸੰਸਾਰ ਤੋਂ ਜਾਂਦਾ ਹੈ। ਕੱਚੀਆਂ ਫਸਲਾਂ ਭਾਵ ਕਈ ਬਚਪਨ ਵਿੱਚ ਵੀ ਸੰਸਾਰ ਤੋਂ ਚਲੇ ਜਾਂਦੇ ਹੈ, ਕਈ ਜਵਾਨੀ 'ਚ ਚਲੇ ਜਾਂਦੇ ਹੈ। ਇਹ ਉਹਦੀ ਖੇਡ ਹੈ, ਇਹ ਉਹਦਾ ਵਰਤਾਰਾ ਹੈ। ਸੋ ਅਸੀਂ ਸਿੱਧੇ ਚੱਲੀਏ, ਅਸੀਂ ਸੋਹਣਾ ਜੀਵਨ ਜਿਈਏ। ਇਹਦੇ ਬਾਰੇ ਸਾਨੂੰ ਫਿਰ ਭਗਤ ਸੁਚੇਤ ਕਰਦੇ, ਬੁੱਢਾ ਹੁਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੌ ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਇਹਦੇ ਫਿਰ ਬਾਰੇ ਫਿਰ ਮਹਾਰਾਜ ਸਾਨੂੰ ਸੁਚੇਤ ਕਰਦੇ ਨੇ ਕਿ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜਗ ਜੀਵਨ ਸੱਚ ਕਰ ਜਾਣਾ। ਇਹਦੇ ਬਾਰੇ ਸਤਿਗੁਰ ਦੀ ਬਾਣੀ ਕਹਿੰਦੀ, ਜਗ ਜੀਵਨ ਐਸਾ ਸੁਪਨੇ ਜੈਸਾ, ਜਗ ਜੀਵਨ ਸੁਪਨ ਸਮਾਨੰ।
ਕਿ ਇਹ ਮਿਥਿਆ ਹੈ ਸਭ ਕੁਝ। ਮਹਾਰਾਜ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ। ਮਹਾਰਾਜ ਕਹਿੰਦੇ ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਮਹਾਰਾਜ ਕਹਿੰਦੇ ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕ ਨਾ ਜਾਣੈ ਜੇ ਦਿਨ ਦਿਨ ਔਦ ਘਟਤ ਹੈ। ਤਾਂ ਕਿ ਸਾਨੂੰ ਇਹ ਸਮਝ ਆ ਜਾਏ ਕਿ ਅਸੀਂ ਜ਼ੁਲਮ ਦਾ ਰਸਤਾ ਛੱਡ ਕੇ, ਧੋਖਿਆਂ ਦਾ ਰਸਤਾ ਛੱਡ ਕੇ, ਵਿੰਗੇ ਟੇਢੇ ਰਸਤੇ ਛੱਡ ਕੇ, ਬੇਈਮਾਨੀਆਂ, ਝੂਠ, ਵਿਕਾਰ, ਵਾਸ਼ਨਾਵਾਂ ਨੂੰ ਤਿਆਗ ਕੇ ਇਹ ਜਿਹੜਾ ਜੀਵਨ ਨਰੋਲ ਨਿਰਮਲਤਾਈ ਨਾਲ ਜੀ ਸਕੀਏ। ਸਾਨੂੰ ਭਗਤ ਸੁਚੇਤ ਕਰਦੇ ਆ ਕਿ ਚਲਤ ਕਤ ਟੇਢੇ ਟੇਢੇ ਟੇਢੇ। ਮਹਾਂਪੁਰਖਾਂ ਦਾ ਆਪਣਾ ਢੰਗ ਹੈ ਸਮਝਾਉਣ ਦਾ। ਆਪਾਂ ਫੇਰ ਸਾਰੇ ਸਰੀਰ ਸੁਰਤੀਆਂ ਇਸੇ ਰਹਾਉ ਵਾਲੇ ਬੰਦ ਤੇ ਲੈ ਕੇ ਆਈਏ। ਐਸੋ ਏ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਮੌਤ ਅਟਲ ਸਚਾਈ ਹੈ, ਇੱਥੇ ਕਿਸੇ ਨੇ ਨਹੀਂ ਰਹਿਣਾ। ਅਗਲੀ ਬਾਤ ਨੂੰ ਸਮਝੋ ਕਿ ਮੌਤ ਬਾਰੇ ਇੰਨਾ ਕਿਉਂ ਸੁਚੇਤ ਕੀਤਾ ਜਾ ਰਿਹਾ, ਕਿਉਂ ਸਮਝਾਇਆ ਜਾ ਰਿਹਾ। ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਕਿਉਂ ਆਖਿਆ ਮਹਾਰਾਜ ਨੇ ਕਿ ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਆਪਾਂ ਟ੍ਰੇਨ ਦੇ ਵਿੱਚ ਨਾ ਜਦੋਂ ਸਫ਼ਰ ਕਰਦੇ ਹਾਂ, ਆਪਾਂ ਸਾਰੇ ਇੱਕ ਸਫ਼ਰ ਤੇ ਨਿਕਲੇ ਹੁੰਨੇ ਆ ਤੇ ਸਾਨੂੰ ਸਾਰਿਆਂ ਨੂੰ ਪਤਾ ਹੁੰਦਾ ਕਿ ਇਹ ਟ੍ਰੇਨ ਕਿੱਥੋਂ ਚੱਲੀ ਆ ਤੇ ਇਹਨੇ ਕਿੱਥੇ ਕਿੱਥੇ ਰੁਕਣਾ ਹੈ, ਤੇ ਸਾਡਾ ਸਾਰਿਆਂ ਦਾ ਸਫ਼ਰ ਇੱਕੋ ਜਿਹਾ ਨਹੀਂ ਹੈਗਾ। ਬੰਦਾ ਸ਼ਾਂਤ ਹੋ ਕੇ ਬੈਠਾ, ਜੇ ਕਿਤੇ ਕੋਈ ਗੁੱਸਾ ਗਿਲਾ ਵੀ ਆਉਂਦਾ ਕਹਿੰਦਾ ਚੱਲ ਕੋਈ ਇਹ ਨਹੀਂ, ਅਗਲੇ ਸਟੇਸ਼ਨ ਤੇ ਉਤਰ ਹੀ ਜਾਣਾ। ਜੇ ਬੱਸ ਵਿੱਚ ਵੀ ਕੋਈ ਤਲਖੀ ਆ ਜੇ ਸਿਆਣੇ ਬੰਦੇ ਨੂੰ, ਉਹ ਕਹਿੰਦਾ ਚੱਲ ਕੋਈ ਨਹੀਂ, ਘੰਟੇ ਦੀ ਵਾਟ ਆਪਾਂ ਗਾਂਹ ਜਾ ਕੇ ਉਤਰ ਜਾਣਾ। ਕਿਸੇ ਦਾ ਸਟੇਸ਼ਨ ਪਹਿਲਾਂ, ਕਿਸੇ ਦਾ ਬਾਅਦ 'ਚ। ਤੁਹਾਡਾ ਵੀ ਤੇ ਤੈਅ ਹੋਇਆ ਹੀ ਹੈ ਨਾ। ਜ਼ਿੰਦਗੀ ਦੀ ਗੱਡੀ ਇੱਕ ਸਫ਼ਰ ਤੇ ਚੱਲ ਰਹੀ ਹੈ, ਆਪਾਂ ਸਾਰੇ ਮੁਸਾਫਰ ਹਾਂ। ਕੋਈ ਕਿੱਥੇ ਉਤਰ ਜਾਏਗਾ, ਕੋਈ ਕਿੱਥੇ ਉਤਰ ਜਾਏਗਾ। ਜੇ ਇਸ ਗੱਲ ਦੀ ਸਮਝ ਆ ਜੇ ਵੀ ਅਸੀਂ ਸਫ਼ਰ ਤੇ ਹਾਂ, ਅਸੀਂ ਮੁਸਾਫਰ ਹਾਂ, ਲੁਕਾਈ ਚੋਂ ਝਗੜੇ ਨਾ ਮੁੱਕ ਜਾਣ।
ਨਫ਼ਰਤਾਂ ਨਾ ਮੁੱਕ ਜੇ, ਇਹੀ ਬਾਤ ਸਮਝ ਨਹੀਂ ਆਉਂਦੀ। ਇਸ ਕਰਕੇ ਮਹਾਰਾਜ ਨੇ ਮੌਤ ਇੱਕ ਅਟੱਲ ਸੱਚ ਹੈ, ਇਹਦੇ ਬਾਰੇ ਬਿਆਨ ਕਰਕੇ ਵਾਰ-ਵਾਰ ਸਾਨੂੰ ਸਮਝਾਇਆ ਕਿ ਬੰਦੇ ਨੂੰ ਸਿੱਧੇ ਸਪਸ਼ਟ ਸੋਹਣੇ ਨਿਆਰੇ ਰਸਤੇ ਤੇ ਚੱਲਣ ਦੀ ਸਮਝ ਆ ਜਾਏ, ਉਹਨੂੰ ਪਤਾ ਲੱਗ ਜਾਏ। ਕਿੰਨੇ ਸ਼ਬਦ ਨੇ ਗੁਰੂ ਮਹਾਰਾਜ, ਜਿਹੜੇ ਜਿਹੜੇ ਵੀਰ ਸਹਿਜ ਪਾਠ ਕਰਦੇ ਉਹਨਾਂ ਦੇ ਤਾਂ ਬਹੁਤ ਸਾਰੀਆਂ ਤੁਕਾਂ ਉਦਾਂ ਹੀ ਜ਼ਬਾਨੀ ਕੰਠ ਹੋਣਗੀਆਂ ਕਿ ਮਹਾਰਾਜ ਨੇ ਤੇਰੇ ਕੇਸ ਸੜਨਗੇ, ਤੇਰੀਆਂ ਹੱਡੀਆਂ ਸੜਨਗੀਆਂ, ਤੇਰਾ ਸਰੀਰ ਸੜੇਗਾ, ਤੇਰਾ ਪਰਿਵਾਰ, ਸਭ ਕੁਝ ਵਿਆਖਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੀਤੀ ਹੈ। ਹੁਣ ਆਇਓ ਫੇਰ ਇਸੇ ਸ਼ਬਦ ਤੇ, ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋ ਪਈ ਹੈ ਰੇ। ਅੱਗੇ ਕੀ ਆਇਆ, ਤੱਤ ਕੀ ਕੱਢਿਆ ਮਹਾਰਾਜ ਨੇ? ਸੂਧੇ ਸੂਧੇ ਰੇਂਗ ਚਲੋ। ਸੂਧੇ ਸੂਧੇ ਦਾ ਅਰਥ ਕੀ ਹੋਗਾ? ਸਿੱਧੇ ਸਿੱਧੇ। ਰੇਂਗ ਦਾ ਅਰਥ ਹੁੰਦਾ ਰਸਤਾ। ਕਹਿੰਦੇ ਫਿਰ ਜਦੋਂ ਰਹਿਣਾ ਹੀ ਨਹੀਂ, ਫਿਰ ਸਿੱਧਾ ਹੋ ਕੇ ਤੁਰਨਾ। ਜਦੋਂ ਮਿਟਣਾ ਹੀ ਹੈ, ਜਦੋਂ ਜ਼ਿੰਦਗੀ ਦੀ ਖੇਡ ਨਿੱਕੀ ਹੈ, ਇਹਨੂੰ ਚੱਜ ਨਾ ਖੇਡ। ਰੇਂਗ ਦਾ ਅਰਥ ਹੁੰਦਾ ਰਸਤਾ, ਸੂਧੇ ਦਾ ਅਰਥ ਹੁੰਦਾ ਸਿੱਧੇ ਸਿੱਧੇ। ਆਪਾਂ ਨਹੀਂ ਕਹਿੰਦੇ, ਬਾਪ ਨਹੀਂ ਕਹਿੰਦਾ ਪੁੱਤ ਹੁਣ ਸਿੱਧੇ ਰਸਤੇ ਪੈ ਜਾ, ਹੁਣ ਤੂੰ ਸਹੀ ਰਾਹ ਤੁਰ, ਤੂੰ ਵਿੰਗਾ ਟੇਢਾ ਹੋ ਕੇ ਨਾ ਤੁਰ। ਕਿੰਨੇ ਵਾਲ ਛਾਲ ਫਰੇਬ ਧੋਖੇ ਚਤਰਾਈਆਂ ਜੀਵਨ ਜਿਉਂਦਾ ਹੀ ਆ ਬੰਦਾ ਇਹ। ਮਹਾਰਾਜ ਕਹਿੰਦੇ ਇਸ ਗੱਲ ਨੂੰ ਸਮਝਾ ਵੀ ਮਿਥਿਆ ਹੀ ਆ ਸਭ ਕੁਝ। ਸੂਧੇ ਸੂਧੇ ਰੇਂਗ ਚਲੋ ਤੁਮ। ਤੇ ਅੱਗੇ ਆਇਆ ਨਤਰ। ਨਤਰ ਦਾ ਅਰਥ ਹੁੰਦਾ ਨਹੀਂ ਤੇ ਕੁਧੱਕਾ ਦਵਈ ਹੈ ਰੇ, ਨਹੀਂ ਤਾਂ ਬਾਹਲਾ ਵੱਡਾ ਧੱਕਾ ਵੱਜੂਗਾ, ਮਾਇਆ ਦੇ ਤਲਾਬ ਚ ਚਿੱਕੜ ਚ ਡਿੱਗ ਪਏਗਾ ਜਾ ਕੇ। ਨਤਰ ਦਾ ਅਰਥ ਹੈ ਨਹੀਂ ਤਾਂ ਇਹ ਸੰਸਾਰ ਮਿਟਣਾ ਹੈ, ਤੂੰ ਖਤਮ ਹੋਣਾ ਹੈ, ਸਿੱਧਾ ਸਿੱਧਾ ਤੁਰ, ਜੇ ਨਹੀਂ ਤੁਰੇਗਾ ਤ੍ਰਿਸ਼ਨਾ 'ਚ ਡਿੱਗੇਗਾ ਜਾ ਕੇ, ਨਹੀਂ ਤਾਂ ਲੋਭ 'ਚ ਡਿੱਗ ਪਏਗਾ। ਜਦੋਂ ਭੁੱਲ ਜਾਂਦਾ ਹੈ ਬੰਦਾ ਮੌਤ ਤੇ ਵਾਹਿਗੁਰੂ ਨੂੰ, ਸੁਭਾਵਿਕ ਹੰਕਾਰ ਵੀ ਆਊ, ਹਉਮੈ ਵੀ ਆਊ। ਇੱਕ ਗੱਲ ਸਾਡੇ ਸਿਆਣੇ ਵਿਦਵਾਨ ਕਹਿੰਦੇ ਸੀ, ਜਿਹਨੂੰ ਮੌਤ ਚੇਤੇ ਆ ਪ੍ਰਮਾਤਮਾ ਉਹਨੂੰ ਜ਼ਰੂਰ ਯਾਦ ਹੈ, ਜਿਹਨੂੰ ਮਰਨਾ ਯਾਦ ਨਹੀਂ ਉਹਨੂੰ ਵਾਹਿਗੁਰੂ ਕਦੇ ਯਾਦ ਨਹੀਂ ਆਉਂਦਾ। ਕਹਿੰਦੇ ਨਹੀਂ ਤਾਂ ਫਿਰ ਇਹੋ ਜਿਹਾ ਭੈੜਾ ਧੱਕਾ ਵੱਜੇਗਾ ਵਕਾਰਾਂ ਦਾ, ਚਿੱਕੜ 'ਚ ਜਾ ਪਏਗਾ ਜਾ ਕੇ। ਪੰਕਜ ਮੋਹ, ਪੰਕਜ ਦਾ ਅਰਥ ਵੀ ਚਿੱਕੜ ਹੁੰਦਾ, ਆਪਾਂ ਰੋਜ਼ ਪਾਠ ਕਰਦੇ, ਪੱਗ ਨਹੀਂ ਚੱਲੈ। ਤੇ ਮਹਾਰਾਜ ਕਹਿੰਦੇ ਵੇਖੋ ਸਭ ਤੋਂ ਵੱਡਾ ਸਬੂਤ, ਸਭ ਤੋਂ ਵੱਡੀ ਗਵਾਹੀ ਗੁਰੂ ਮਹਾਰਾਜ ਦੀ, ਕਹਿੰਦੇ ਹਮ ਦੇਖਾ, ਦੇਖਾਂ ਪਾਠ ਨਹੀਂ ਕਰਨਾ ਉੱਥੇ।
ਹਮ ਦੇਖਾ, ਗੁਰੂ ਅਰਜਨ ਸਾਹਿਬ ਕਹਿੰਦੇ ਅਸੀਂ ਦੇਖਿਆ ਤਾਂ ਹੈ ਸਾਡੇ ਵੇਂਹਦਿਆਂ ਵੇਂਹਦਿਆਂ ਬੰਦੇ ਡੁੱਬ ਗਏ, ਵੇਂਹਦਿਆਂ ਵੇਂਹਦਿਆਂ। ਹੁਣ ਸਾਡਾ ਪਹਿਲਾ ਤੇ ਆਖਰੀ ਭਰੋਸਾ ਤੇ ਸੱਚੇ ਸਿੱਖ ਦਾ ਗੁਰੂ ਤੇ ਹੀ ਆ ਨਾ। ਮਹਾਰਾਜ ਕਹਿੰਦੇ ਮੋਹ ਦੇ ਚਿੱਕੜ 'ਚ ਕਈ ਡੁੱਬ ਗਏ, ਇਹੋ ਜਿਹਾ ਧੱਕਾ ਵੱਜਦਾ ਬੰਦਾ ਡਿੱਗ ਪੈਂਦਾ। ਰੱਬ ਨੂੰ ਚੇਤੇ ਰੱਖ, ਮੌਤ ਨੂੰ ਚੇਤੇ ਰੱਖ। ਬਾਰੇ ਬੁੱਢੇ ਤਰੁਣੇ ਭਈਆ, ਬਾਰੇ ਦਾ ਅਰਥ ਹੁੰਦਾ ਬਾਲਕ, ਬੁੱਢੇ ਦਾ ਬਜ਼ੁਰਗ ਤੇ ਤਰੁਣੇ ਦਾ ਅਰਥ ਹੁੰਦਾ ਜਵਾਨ। ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਬਾਰੇ ਬੁੱਢੇ, ਤਰੁਣੇ, ਕੀ ਬਾਲਕ, ਕੀ ਬਜ਼ੁਰਗ, ਕੀ ਜਵਾਨ, ਸਭ ਹੂੰ ਜਮ ਲੈ ਜਈ ਹੈ ਰੇ। ਮਲਕਤ ਮੌਤ ਜਾਵਸੀ ਸਭ ਦਰਵਾਜ਼ੇ। ਕੋਈ ਲਿਹਾਜ਼ ਨਹੀਂ ਕਰਦਾ ਬਾਲਕ ਨਾਲ ਨਹੀਂ ਵੀ ਇਹ ਬੱਚਾ ਵਾ। ਮੌਤ ਨੇ ਲਿਹਾਜ਼ ਨਹੀਂ ਕਰਨਾ ਵੀ ਇਹ ਜਵਾਨ ਹੈ। ਮੌਤ ਨੇ ਵੀ ਲਿਹਾਜ਼ ਨਹੀਂ ਕਰਨਾ ਕਿ ਇਹ ਬੁੱਢਾ ਵਾ। ਇਹ ਵੀ ਨਹੀਂ ਵੇਖਣਾ ਇਹ ਪਹਿਲਵਾਨ ਹੈ। ਫਿਰ ਮਹਾਰਾਜ ਕਹਿੰਦੇ ਸੂਧੇ ਸੂਧੇ ਰੇਂਗ ਚਲੋ, ਫਿਰ ਸਿੱਧਾ ਹੋ ਕੇ ਤੁਰਿਆ ਜਾ, ਫਿਰ ਸਪਸ਼ਟ ਰਸਤੇ ਤੇ ਤੁਰ, ਨਹੀਂ ਤਾਂ ਤੁਮ ਨਤਰ ਕੁਧੱਕਾ ਦਵਈ ਹੈ ਰੇ, ਨਹੀਂ ਤਾਂ ਲੋਭ ਦੇ ਚਿੱਕੜ 'ਚ ਡਿੱਗ ਪਏਗਾ, ਨਹੀਂ ਤਾਂ ਹੰਕਾਰ ਹਉਮੈ ਖਾਜੂ ਤੈਨੂੰ ਅੰਦਰੇ ਅੰਦਰ। ਇਹ ਕਿਸੇ ਨਾਲ ਲਿਹਾਜ਼ ਨਹੀਂ ਕਰਦੀ। ਮਾਨਸ ਬਪਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ। ਮਾਨਸ ਬਪਰਾ ਮੂਸਾ, ਮੂਸਾ ਹੁੰਦਾ ਚੂਹਾ। ਕਾਗਦ ਕੇ ਭਾਰ ਮੂਸਾ ਟੂਕ ਗਵਾਵਤ। ਜੇ ਤੁਸੀਂ ਦੁਨੀਆ ਭਰ ਦੇ ਗ੍ਰੰਥ ਵੀ ਚੂਹੇ ਅੱਗੇ ਰੱਖ ਦੋਗੇ ਨਾ, ਉਹਨੇ ਵਿਦਵਾਨ ਨਹੀਂ ਬਣ ਜਾਣਾ, ਕਿਉਂਕਿ ਉਹਦਾ ਕੰਮ ਹੀ ਟੁੱਕਣਾ, ਸੁਭਾਅ ਉਹਦਾ। ਚਲੋ ਉਹ ਪ੍ਰਕਰਨ ਹੋਰ ਹੈ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਜਦੋਂ ਮੌਤ ਬਿੱਲਾ ਸਾਹਮਣੇ ਹੁੰਦਾ ਨਾ, ਤੇ ਬੰਦਾ ਵਿਚਾਰਾ ਉਹਦੇ ਸਾਹਮਣੇ ਚੂਹੇ ਵਰਗਾ ਹੀ ਹੁੰਦਾ ਹੈ। ਜਿੰਨਾ ਮਰਜ਼ੀ ਲੁੱਕ ਲੇ, ਜਿੰਨਾ ਮਰਜ਼ੀ ਭੱਜ ਲੇ, ਜਿਹੜਾ ਬਿੱਲਾ ਬਿੱਲੀ ਅੱਖ ਰੱਖ ਲੇ ਨਾ ਚੂਹੇ ਤੇ, ਉਹ ਖਾਂਦਾ ਜ਼ਰੂਰ ਹੈ। ਇਸ ਮੌਤ ਬਿੱਲੀ ਦੀਆਂ ਨਿਗਾਹਾਂ ਸਾਡੇ ਸਾਰਿਆਂ ਤੇ ਹੈ। ਫਰੀਦਾ ਕਿੱਥੇ ਤੈਂਡੇ ਜਿੰਨੀ ਤੂੰ ਜਣਿਓ ਏ, ਉਹਦੀਆਂ ਅੱਖਾਂ ਤੋਂ ਪਾਸੇ ਨਹੀਂ ਹੈ ਕੋਈ। ਇਹ ਜੀਵ ਸਾਰੇ ਚੂਹੇ, ਅਸੀਂ ਅਸੀਂ ਜਿੰਨੇ ਮਰਜ਼ੀ ਪਹਿਲਵਾਨ ਕਿਉਂ ਨਾ ਹੋਈਏ, ਪਰ ਮੌਤ ਸਾਹਮਣੇ ਚੂਹੇ ਹੀ ਹੈ। ਅਸੀਂ ਕਿੰਨੇ ਵੀ ਤਾਕਤਵਰ ਕਿਉਂ ਨਾ ਹੋਈਏ, ਮੌਤ ਬਿੱਲੀ ਸਾਹਮਣੇ ਸਾਡੀ ਪਾਇਆ ਬਹੁਤ ਛੋਟੀ ਹੈ। ਸਾਡੇ ਕੋਲੇ ਕਿੰਨਾ ਵੀ ਧਨ ਕਿਉਂ ਨਾ ਹੋਵੇ।
ਮਹਾਰਾਜ ਕਹਿੰਦੇ, ਮਾਨਸ ਬਪਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ। ਇੱਕ ਦਿਨ ਖਾ ਜਾਏਗੀ ਤੈਨੂੰ। ਇਸ ਕਰਕੇ ਸੂਧੇ ਸੂਧੇ ਸਿੱਧਾ ਹੋ ਕੇ ਤੁਰਿਆ ਜਾ, ਸਹੀ ਰਸਤੇ ਤੇ ਤੁਰ। ਧਨਵੰਤਾ ਅਰ ਨਿਰਧਨ ਮਨਈ, ਤਾਂ ਕੀ ਕਛੂ ਨਾ ਕਾਨੀ ਰੇ। ਕਾਨੀ ਦਾ ਅਰਥ ਹੁੰਦਾ ਮੁਹਤਾਜੀ। ਹਮ ਦੋਹੂੰ ਕੀ ਕਾਣ ਨਾ ਕੱਢਤੇ। ਚਾਹੇ ਧਨ ਵਾਲਾ ਚਾਹੇ ਬਿਨਾਂ ਧਨ ਵਾਲਾ, ਮੌਤ ਕਿਸੇ ਦੀ ਮੁਹਤਾਜ ਨਹੀਂ ਹੈ। ਇਹਨੇ ਢੁੱਕਣਾ ਹੀ ਆ ਸਭ ਦੇ ਘਰੇ। ਕੋਈ ਅਮੀਰ ਹੈ, ਗਰੀਬ ਹੈ, ਵੱਡਾ ਹੈ, ਛੋਟਾ ਹੈ, ਕਮਜ਼ੋਰ ਹੈ, ਤਾਕਤਵਰ ਹੈ। ਜੇ ਇਵੇਂ ਹੁੰਦਾ ਨਾ, ਸੰਸਾਰ ਤੋਂ ਕਦੇ ਧਨਵਾਨ ਬੰਦੇ ਨਾ ਮਰਦੇ। ਬੰਦਾ ਮਾਇਆ ਦੇ ਅੰਬਾਰ ਵੀ ਘਰੇ ਲੈ ਆਏ ਨਾ, ਮੌਤ ਸਾਹਮਣੇ ਉਹਦੀ ਔਕਾਤ ਬਹੁਤ ਛੋਟੀ ਹੈ ਮੌਤ ਸਾਹਮਣੇ। ਸਤਿਗੁਰੂ ਕਹਿੰਦੇ ਇਹਨੇ ਇਹਨੇ ਲਿਹਾਜ਼ ਨਹੀਂ ਕਰਨਾ, ਇਹਨੇ ਤੇਰਾ ਧਨ ਨਹੀਂ ਦੇਖਣਾ, ਤੇਰਾ ਰੁਤਬਾ ਨਹੀਂ ਦੇਖਣਾ, ਤੇਰੀ। ਮੈਂ ਅਕਸਰ ਸਿਕੰਦਰ ਦੇ ਜੀਵਨ ਦੀ ਇੱਕ ਘਟਨਾ ਸਾਂਝੀ ਕਰਦਾ। ਮਾਂ ਨਾਲ ਵਾਅਦਾ ਕਰਕੇ ਤੁਰਿਆ ਦੁਨੀਆ ਦਾ ਜੇਤੂ ਜਰਨੈਲ ਸਿਕੰਦਰ। ਕਹਿੰਦਾ ਮੈਂ ਜੇ ਤੂੰ ਬਿਮਾਰ ਹੈ ਨਾ ਤੇ ਤੇਰੇ ਤੂੰ ਮਰ ਨਾ ਜਾਏ, ਇਸ ਲਈ ਮੈਂ ਜ਼ਰੂਰ ਪਹਿਲਾਂ ਆਵਾਂਗਾ, ਤੇਰੇ ਨਾਲ ਵਾਅਦਾ ਕਰਦਾ। ਬਜ਼ੁਰਗ ਸੀ ਮਾਂ। ਉਹ ਕਹਿੰਦੀ ਹਾਂ, ਮੈਂ ਚਾਹੁੰਦੀ ਹਾਂ ਕਿ ਮੇਰੀਆਂ ਆਖਰੀ ਬਾਤਾਂ ਤੇਰੇ ਨਾਲ ਸਾਂਝੀਆਂ ਹੋਣ, ਮੇਰੇ ਚਿਖਾ ਨੂੰ ਲਾਂਬੂ ਤੂੰ ਲਾਏ। ਇਹ ਇੱਛਾ ਰੱਖ ਕੇ ਦੁਨੀਆ ਜਿੱਤਦਾ ਗਿਆ, ਜਿੱਤਦਾ ਗਿਆ। ਇੱਕ ਦਿਨ ਖਿਆਲ ਆਇਆ ਕਿ ਮਾਂ ਢਿੱਲੀ, ਹੁਣ ਜਾਵਾਂ, ਪਿੱਛੇ ਮੁੜਾਂ। ਰਸਤੇ 'ਚ ਆਉਂਦਾ ਬਿਮਾਰ ਹੋ ਗਿਆ। ਵੈਦ ਹਕੀਮ ਸਾਰੇ ਸੱਦ ਲਿਆਂਦੇ। ਉਹਨਾਂ ਨੇ ਸਾਰਾ ਇਲਾਜ ਕਰਕੇ ਸਾਰੀਆਂ ਦਵਾਈਆਂ ਬੂਟੀਆਂ ਦੇ ਕੇ ਆਖਿਆ ਕਿ ਜਿਹੜੀ ਬਿਮਾਰੀ ਤੈਨੂੰ ਲੱਗ ਚੁੱਕੀ ਹੈ, ਇਹਦੇ ਸਾਹਮਣੇ ਸਾਡੀਆਂ ਦਵਾਈਆਂ ਹੁਣ ਕਾਣ ਨਹੀਂ ਕੱਢਣੀ। ਤੇਰੇ ਕੋਲੇ ਕੁਝ ਵਕਤ ਘੰਟਿਆਂ ਦਾ ਹੀ ਹੈ। ਕਹਿੰਦਾ ਰਾਜ ਭਾਗ ਸੋਨਾ ਦੁਨੀਆ ਦੀ ਜਿਹੜੀ ਸ਼ੈ ਚਾਹੀਦੀ ਮੈਂ ਤੁਹਾਨੂੰ ਦੇਣ ਨੂੰ, ਮੈਨੂੰ ਘੱਟੋ ਘੱਟ ਦੋ ਤਿੰਨ ਦਿਨ ਦਾ ਵਕਤ ਤਾਂ ਦੇ ਦਿਓ। ਕੋਈ ਇਹੋ ਜਿਹਾ ਇਲਾਜ ਕਰੋ, ਕੋਈ ਇਹੋ ਜਿਹਾ ਟਰੀਟਮੈਂਟ ਕਰੋ, ਘੱਟੋ ਘੱਟ ਮੈਂ ਆਪਣੀ ਮਾਂ ਕੋਲੇ ਤਾਂ ਪਹੁੰਚ ਜਾ, ਮੈਂ ਵਾਅਦਾ ਕਰਕੇ ਆਇਆ। ਉਹ ਕਹਿੰਦੇ ਸਿਕੰਦਰਾ, ਰਾਜ ਭਾਗ ਅੱਧਾ ਤੇ ਕੀ, ਤੂੰ ਸਾਰਾ ਵੀ ਸਾਨੂੰ ਦੇ ਦੇਣਾ, ਅਸੀਂ ਘੰਟੇ ਤਾਂ ਕੀ ਆਪਣੀ ਮਰਜ਼ੀ ਨਾਲ ਤੈਨੂੰ ਮਿੰਟ ਵੀ ਨਹੀਂ ਦੇ ਸਕਦੇ।
ਉਹ ਵੀ ਅਸੀਂ ਜਿੰਨੀ ਕੁ ਸਮਰੱਥਾ ਲਾਈ ਹੈ ਉਹਦੇ ਤੇ ਵੀ ਦਾਅਵਾ ਨਹੀਂ ਕਰਦੇ ਵੀ ਤੂੰ ਇੰਨੇ ਘੰਟੇ ਬਚੇਗਾ, ਪਰ ਅਸੀਂ ਆਪਣੀ ਮਰਜ਼ੀ ਨਾਲ ਤੈਨੂੰ ਮਿੰਟ ਵੀ ਨਹੀਂ ਦੇ ਸਕਦੇ। ਪਤਾ ਨਹੀਂ ਕਿਹੜੇ ਵੇਲੇ ਤੂੰ ਅੱਖਾਂ ਮੀਚ ਜਾਣੀਆਂ। ਆਪਣੀ ਮਾਂ ਨਾਲ ਕੀਤੇ ਹੋਏ ਵਾਅਦੇ ਨੂੰ ਸਿਕੰਦਰ ਪੂਰਾ ਨਹੀਂ ਕਰ ਸਕਿਆ, ਰਸਤੇ 'ਚ ਖਤਮ ਹੋ ਗਿਆ। ਧਨਵੰਤਾ ਅਰ ਨਿਰਧਨ ਮੰਨਈ ਤਾਂ ਕਿ ਕਛੂ ਨਾ ਕਾਨੀ ਰੇ। ਉਹ ਮੁਹਤਾਜੀ ਨਹੀਂ ਕਰਦੀ ਤੁਹਾਡੀ, ਉਹਨੇ ਤੁਹਾਡੇ ਵੱਲ ਨਹੀਂ ਵੇਖਣਾ, ਉਹਨੇ ਤੁਹਾਡਾ ਲਿਹਾਜ਼ ਨਹੀਂ ਕਰਨਾ। ਪਿਆਰੀ ਸਾਧ ਸੰਗਤ, ਤੁਸੀਂ ਕਿੰਨੇ ਵੀ ਪਾਵਰ 'ਚ ਕਿਉਂ ਨਾ ਹੋਵੋ, ਇਸ ਸੰਸਾਰ ਲਈ ਹੈ ਸਭ ਕੁਝ। ਮਹਾਰਾਜ ਕਹਿੰਦੇ ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਐਡੀ ਘਾਤਕ ਹੈ, ਐਡੀ ਖਤਰਨਾਕ ਹੈ, ਚਾਹੇ ਰਾਜਾ ਹੈ ਚਾਹੇ ਪਰਜਾ ਹੈ, ਉਹਨੇ ਲਿਹਾਜ਼ ਨਹੀਂ ਕਰਨਾ। ਫੁੱਲਾ ਜੋਬਨ ਲੱਭਦਾ ਫਿਰਦਾ, ਵੇਲਾ ਬੰਦੇ ਖਾ ਜਾਂਦਾ ਹੈ। ਫੁੱਲਾ ਤੂੰ ਤੇ ਦੁਬਾਰਾ ਖਿੜਨਾ ਚਾਹੁੰਦਾ, ਮੈਂ ਦੁਬਾਰਾ ਹੁਣ ਖਿੜਾਂ, ਸੋਹਣਾ ਲੱਗਾ, ਤੂੰ ਭੁੱਲ ਗਿਆ। ਵੇਲੇ ਨੇ, ਵਕਤ ਨੇ, ਕਾਲ ਨੇ ਕਈ ਬੰਦੇ ਖਾ ਲਏ, ਕਈ ਖਤਮ ਕਰ ਲਏ। ਇਸ ਲਈ ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋ ਪਈ ਹੈ ਰੇ, ਸੂਧੇ ਸੂਧੇ ਰੇਂਗ ਚਲੋ ਤੁਮ ਨਤਰ ਕੁ ਧੱਕਾ ਦਵਈ ਹੈ ਰੇ। ਨਹੀਂ ਤਾਂ ਇਹੋ ਜਿਹਾ ਧੱਕਾ ਵੱਜੇਗਾ, ਖਤਮ ਹੋ ਜਾਏਗਾ। ਫਿਰ ਬਾਬਾ ਕਬੀਰ ਜੀ ਕਹਿੰਦੇ ਹਰ ਕੇ ਸੇਵਕ ਜੋ ਹਰ ਭਾਏ, ਹਰੀ ਦੇ ਸੇਵਕ ਜਿਹੜੇ ਹਰੀ ਨੂੰ ਚੰਗੇ ਲੱਗਦੇ ਆ, ਤਿਨ ਕੀ ਕਥਾ ਨਰਾਰੀ ਰੇ। ਮਹਾਰਾਜ ਚੰਗਾ ਕੌਣ ਹੈ? ਜਿਹੜਾ ਤੁਹਾਨੂੰ ਚੰਗਾ ਲੱਗੇ। ਸੋਹਣਾ ਕੌਣ ਹੈ? ਜਿਹੜਾ ਤੁਹਾਡੀਆਂ ਨਜ਼ਰਾਂ 'ਚ ਸੋਹਣਾ ਹੋਵੇ। ਸਤਿਗੁਰੂ ਸਿਆਣਾ ਕੌਣ ਹੈ? ਜਿਹਨੂੰ ਤੂੰ ਸਿਆਣਾ ਬਣਾਏ ਉਹੀ ਸਿਆਣਾ ਹੈ। ਸੋ ਸਿਆਣਾ ਸੋ ਪਤਵੰਤਾ ਹੁਕਮ ਲੱਗਿਆ ਜਿਸ। ਆਪਾਂ ਨੀ ਕਈ ਵਾਰ ਪਿੰਡ 'ਚ ਕਹਿੰਦੇ ਸਾਡੇ ਪਤਵੰਤੇ ਸੱਜਣ, ਉਹ ਜਦੋਂ ਪਤਵੰਤਿਆਂ ਦੀ ਹਿਸਟਰੀ ਪਿੱਛੋਂ ਫਰੋਲਦੇ ਆ ਨਾ ਤੇ ਬੰਦੇ ਨੂੰ ਸ਼ਰਮ ਆਉਂਦੀ ਵੀ ਆਹ ਪਤਵੰਤੇ, ਇਸ ਪਾਸੇ ਨਾ ਜਾਵਾਂ। ਪਤਵੰਤਾ ਕੌਣ ਹੈ? ਸੋ ਸਿਆਣਾ ਸੋ ਪਤਵੰਤਾ ਹੁਕਮ ਲੱਗੇ ਜਿਸ ਮੀਠਾ ਜੀਓ। ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਪੰਚੈ ਸੋਹੈ। ਪੰਚ ਜਿਹਨੂੰ ਆਪਾਂ ਕਹਿੰਦੇ ਆ ਸਰਮੌਰ, ਸਿਆਣੇ ਬੰਦੇ ਕਿਹੜੇ ਨੇ? ਪੰਚਾਂ ਕਾ ਗੁਰ, ਜਿਨ੍ਹਾਂ ਦਾ ਇੱਕ ਵਾਲੇ ਪਾਸੇ ਧਿਆਨ। ਵਾਹਿਗੁਰੂ ਚੰਗਾ ਉਹ ਜੋ ਤੈਨੂੰ ਭਾ ਜਾਏ, ਤੇ ਤੈਨੂੰ ਕੌਣ ਚੰਗਾ ਲੱਗਦਾ? ਹੁਣ ਮਾਂ ਤੋਂ ਪੁੱਛੀਏ ਵੀ ਕਿਹੜਾ ਪੁੱਤ ਚੰਗਾ ਲੱਗਦਾ ਉਹਨੂੰ, ਇੱਕ ਸਿਆਣੇ ਬਾਪ ਤੋਂ ਪੁੱਛੀਏ ਵੀ ਤੈਨੂੰ ਕਿਹੜੀ ਔਲਾਦ ਚੰਗੀ ਲੱਗਦੀ, ਉਹ ਕਹਿੰਦਾ ਜਿਹੜੀ ਆਗਿਆਕਾਰ ਹੋਵੇ, ਜਿਹੜੀ ਕਹਿਣੇ 'ਚ ਹੋਵੇ, ਇੱਜ਼ਤ ਕਰੇ। ਜਿਵੇਂ ਅਸੀਂ ਵੀਹ ਪੱਚੀ ਸਾਲ ਇਹਦੇ ਲਈ ਸੰਘਰਸ਼ ਕੀਤਾ, ਇਹ ਮਗਰਲੇ ਪੰਜ ਦਸ ਸਾਲ ਸਾਨੂੰ ਰਾਜਿਆਂ ਵਾਂਗੂ ਰੱਖੇ। ਉਮੀਦ ਰੱਖਦਾ ਨਾ ਮਾਂ ਬਾਪ।
ਤੇ ਪ੍ਰਮਾਤਮਾ ਨੂੰ ਕੌਣ ਚੰਗਾ ਲੱਗਦਾ? ਇਹ ਸਤਿਗੁਰ ਦੀ ਬਾਣੀ ਚੋਂ ਸਮਝ ਆਉਂਦੀ ਵੀ ਗੁਰੂ ਨੂੰ ਆਹ ਮਨੁੱਖ ਚੰਗਾ ਲੱਗਦਾ। ਪਰ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਨਾ, ਹੁਣ ਜੇ ਤੁਹਾਡਾ ਮਾਂ-ਬਾਪ ਨਾਲ ਸਨੇਹ ਹੈ, ਸਿਆਣਾ ਪੁੱਤ ਕਹਿੰਦਾ ਮੈਂ ਇਹੋ ਜਿਹਾ ਪੁੱਤ ਬਣਾ, ਦੁਨੀਆ ਭਾਵੇਂ ਮਾਣ ਕਰੇ ਨਾ ਕਰੇ, ਮੇਰਾ ਬਾਪ ਮੇਰੇ ਤੇ ਜ਼ਰੂਰ ਮਾਣ ਕਰੇ, ਮੇਰੀ ਮਾਂ ਜ਼ਰੂਰ ਮਾਣ ਕਰੇ ਵੀ ਇਹ ਕਿਰਤੀ ਹੈ, ਸਿਆਣਾ ਹੈ, ਨਸ਼ੇ ਪੱਤੇ ਤੋਂ ਰਹਿਤ। ਇੱਕ ਸਿੱਖ ਨਹੀਂ ਚਾਹੁੰਦਾ ਵੀ ਗੁਰੂ ਮੇਰੇ ਤੇ ਮਾਣ ਕਰੇ, ਜੇ ਪਿਆਰ ਆ ਤਾਂ। ਜਿਸ ਨਾਲ ਤੁਹਾਡਾ ਪਿਆਰ ਹੈ ਉਹਦੇ ਲਈ ਤੁਸੀਂ ਆਪਣੀਆਂ ਆਦਤਾਂ, ਆਪਣਾ ਸੁਭਾਅ, ਆਪਣੇ ਸੰਸਕਾਰ ਛੱਡਣ ਲਈ ਬਹੁਤਾ ਸਮਾਂ ਨਹੀਂ ਲਾਓਗੇ। ਭਾਈ ਮੰਝ ਨੇ ਆਖਿਆ ਕਿ ਮਹਾਰਾਜ ਸਿੱਖੀ ਚਾਹੀਦੀ ਹੈ। ਗੁਰੂ ਨੇ ਆਖਿਆ ਦੇਖ ਭਾਈ ਮੰਝ, ਸਿੱਖੀ ਤੇ ਕਦਾਚਿਤ ਸਿੱਖੀ ਨਹੀਂ ਟਿਕਦੀ। ਇੰਨੀ ਗੱਲ ਹੀ ਕਹੀ। ਫਿਰ ਦੂਜੀ ਵਾਰ ਜਦੋਂ ਭਾਈ ਮੰਝ ਗਿਆ ਨਾ, ਉਹ ਪਹਿਲਾਂ ਵਾਲਾ ਮੰਝ ਨਹੀਂ ਸੀ, ਬਦਲ ਗਿਆ। ਉਹ ਸਾਰੀਆਂ ਰੀਤਾਂ ਰਸਮਾਂ ਵਿਚਾਰ ਸਿਧਾਂਤ ਛੱਡ ਕੇ ਉਹਨੇ ਪੱਲਾ ਗੁਰੂ ਅਰਜਨ ਸਾਹਿਬ ਦੇ ਦਰ ਦਾ ਫੜ ਲਿਆ। ਜੇ ਤੁਹਾਨੂੰ ਗੁਰੂ ਨਾਲ ਮੁਹੱਬਤ ਹੈ ਨਾ, ਕੁਛ ਵੀ ਔਖਾ ਨਹੀਂ ਹੈ। ਹੁਣ ਆਪਾਂ ਸੰਸਾਰੀ ਜੀਵ ਮੋਹ ਦੇ ਬੱਝੇ ਬੰਦਾ ਧੀਆਂ ਪੁੱਤਾਂ ਲਈ ਕੀ ਕੁਛ ਕਰਦਾ ਕਰਦਾ ਨਾ, ਇੱਕ ਮੋਹ ਹੀ ਹੈ ਨਾ। ਉਹ ਕੰਮ ਵੀ ਕਰਦਾ ਹੈ, ਸੰਘਰਸ਼ ਵੀ ਕਰਦਾ ਹੈ, ਦੁੱਖ ਸੁੱਖ ਵੀ ਸਹਿੰਦਾ, ਚੰਗੇ ਮਾੜੇ ਬੋਲ ਵੀ ਸੁਣਦਾ, ਚੱਲ ਮੇਰੇ ਨਿਆਣੇ ਪਲ ਜਾਣ, ਚੱਲ ਮੇਰਾ ਪਰਿਵਾਰ ਸੋਹਣੀ ਰੋਟੀ ਖਾਏ। ਸਾਡੀ ਪਿਆਰ ਲਈ ਮੁਹੱਬਤ ਹੈ, ਅਸੀਂ ਸਭ ਦੁੱਖ ਸਹਿਣ ਲਈ ਤਿਆਰ ਹਾਂ। ਬਸ ਜਿਹਨਾਂ ਗੁਰੂ ਨਾਲ ਪਿਆਰ ਹੈ ਨਾ, ਉਹ ਕਹਿੰਦਾ ਜਲਾਦਾ ਜਿਹੜੀ ਗੱਲ ਲਾਹੌਰ ਦੇ ਦਰਬਾਰ 'ਚ ਕਹਿ ਕੇ ਆਇਆ ਨਾ ਵੀ ਟੋਕਾ ਪੋਟੇ ਤੇ ਰੱਖਣਾ, ਪੋਟੇ ਤੇ ਸ਼ੁਰੂ ਕਰ, ਹੱਥ ਤੋਂ ਨਾ ਕਰੀ। ਲੋਕੀ ਇਹ ਨਾ ਕਹਿਣ ਕਿ ਭਾਈ ਮਨੀ ਸਿੰਘ ਥਿੜਕ ਗਿਆ, ਮੈਨੂੰ ਆਪਣੇ ਗੁਰੂ ਤੇ ਭਰੋਸਾ, ਉਹ ਮੈਨੂੰ ਥਿੜਕਣ ਨਹੀਂ ਦਿੰਦਾ। ਪਿਆਰ 'ਚ ਕੋਈ ਖੋਪਰੀ ਵੀ ਲਹਾ ਲੈਂਦਾ, ਪਿਆਰ ਦਾ ਰੰਗਿਆ ਕੋਈ ਦੇਗ 'ਚ ਉਬਾਲਾ ਵੀ ਖਾ ਲੈਂਦਾ। ਪਿਆਰ ਨਾਲ ਰੰਗੀ ਰੂਹ ਕਹਿੰਦੀ ਹੈ, ਕਰਵਤ ਭਲਾ ਨਾ ਕਰਵਟ ਤੇਰੀ ਲਾਗ ਗਲੇ ਸੁਣ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹ ਕੋ ਕਾਹੇ ਕੋ ਮਾਰੇ। ਜਿਹੜਾ ਉਹਦੇ ਰੰਗ 'ਚ ਰੰਗਿਆ ਛੱਡ ਦਿੰਦਾ ਸਭ ਕੁਝ। ਸੋ ਸਖਾ ਸਿੱਖ ਬੰਧਪ ਹੈ ਭਾਈ ਜੇ ਗੁਰ ਕੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਮਹਾਰਾਜ ਕਹਿੰਦੇ ਹਰ ਕੇ ਸੇਵਕ ਜੋ ਹਰ ਪਾਏ।
ਹਰੀ ਨੂੰ ਜਿਹੜੇ ਚੰਗੇ ਲੱਗਦੇ ਨੇ, ਕੌਣ ਚੰਗੇ ਲੱਗਦੇ ਨੇ? ਜਿਹੜੇ ਉਹਦੀ ਸੁਣਦੇ ਨੇ, ਮਹਾਰਾਜ ਦੀ ਬਾਣੀ ਨੂੰ ਜੀਂਦੇ ਨੇ। ਤਿਨ ਕੀ ਕਥਾ ਨਿਰਾਰੀ ਰੇ, ਤੇ ਜਿਹੜੇ ਉਹਦੇ ਰੂਪ ਹੀ ਹੋ ਗਏ, ਉਹਨੂੰ ਭਾ ਗਏ, ਮਹਾਰਾਜ ਕਹਿੰਦੇ ਉਹਨਾਂ ਦੀਆਂ ਗੱਲਾਂ ਕੀ ਕਰਨੀਆਂ। ਜਿਸ ਸਮਾਜ 'ਚ ਤੁਸੀਂ ਮੈਂ ਰਹਿੰਦੇ, ਆਪਾਂ ਦੋ ਵਾਕ ਬਦਲਦੇ, ਦੋ ਵਾਕ ਰੋਜ਼ ਬੋਲਦੇ ਆਪਾਂ। ਜਿਹੜਾ ਕੋਈ ਬਾਹਲਾ ਹੀ ਬੰਦਾ ਜੁੜਿਆ ਹੈ ਬਾਣੀ ਨਾਲ, ਸੋਹਣਾ ਜੀਵਨ ਜਿਉਂਦਾ ਹੈ, ਜਦੋਂ ਕੋਈ ਉਹਦੀ ਗੱਲ ਚੱਲੇ, ਚੱਲ ਉਹ ਤਾਂ ਬਹੁਤ ਵੱਡੀ ਰੂਹ ਆ, ਉਹਦੇ ਬਾਰੇ ਕੀ ਗੱਲ ਕਰਨੀ। ਤਿਨ ਕੀ ਕਥਾ ਮੰਨੇ ਕੀ ਗਤ। ਤੇ ਜਿਹੜਾ ਮੇਰੇ ਵਰਗਾ ਬਾਹਲਾ ਹੀ ਡਿੱਗਿਆ ਹੋਵੇ ਵਿਕਾਰਾਂ ਵਾਸ਼ਨਾਵਾਂ 'ਚ ਬੰਦਾ, ਉਹਦੀ ਗੱਲ ਉਹ ਛੱਡ ਯਾਰ, ਉਹਦੀ ਗੱਲ ਕੀ ਕਰਨੀ, ਉਹਦੇ ਬਾਰੇ ਵੀ ਐਂ ਕਹਿੰਦੇ ਆਪਾਂ, ਚੱਲ ਕੀ ਗੱਲ ਕਰਨੀ, ਐਵੇਂ ਤੁਹਾਡਾ ਮਨ ਖਰਾਬ ਹੋਏਗਾ, ਮੇਰਾ ਹੋਏਗਾ, ਸਮਾਂ ਖਰਾਬ ਹੋਏਗਾ। ਇਹੀ ਹੁੰਦਾ ਨਾ। ਵਾਸ਼ਨਾਵਾਂ ਤੇ ਵਿਕਾਰਾਂ 'ਚ ਡਿੱਗੇ ਲਈ ਬੰਦਾ ਸਿਆਣਾ ਕਹਿੰਦਾ ਕੀ ਗੱਲ ਕਰਨੀ, ਛੱਡੋ। ਜਿਹੜਾ ਰੋੜੀ ਗਿਆ, ਖਤਮ ਹੀ ਹੋ ਗਿਆ। ਤੇ ਜਿਹੜੇ ਜਿਹੜਾ ਗੁਰੂ ਵੱਲ ਤੁਰ ਪਏ, ਬਾਣੀ ਨੂੰ ਜੀਂਦਾ ਹੈ, ਜਦੋਂ ਉਹਦੀ ਗੱਲ ਚੱਲੇ, ਉਹ ਕਹਿੰਦਾ ਇਹਦੀ ਵੀ ਕੀ ਗੱਲ ਕਰਨੀ ਹੈ, ਕਿਉਂਕਿ ਮੰਨੇ ਕੀ ਗਤ, ਇਹ ਤਾਂ ਬਹੁਤ ਉੱਪਰ ਚਲਿਆ ਗਿਆ। ਇਹਦੇ ਬਾਰੇ ਤਾਂ ਹੁਣ ਕੋਈ ਸ਼ਬਦ ਹੀ ਨਹੀਂ ਨਾ ਆਪਾਂ ਵਿਆਖਿਆ ਕਰੀਏ। ਠੀਕ ਹੈ, ਆਪਾਂ ਸੰਸਾਰੀ ਜੀਵ, ਆਪਾਂ ਭਾਈ ਤਾਰੂ ਸਿੰਘ ਦਾ ਜੀਵਨ ਸੁਣਾ ਲੈਂਦੇ ਹਾਂ, ਸੁਣ ਲੈਂਦੇ ਹਾਂ, ਪਰ ਮੈਨੂੰ ਲੱਗਦਾ ਨਹੀਂ ਵੀ ਕੋਈ ਐਸਾ ਸ਼ਬਦ ਬਣਿਆ ਹੋਵੇ ਜਿਹੜਾ ਭਾਈ ਤਾਰੂ ਸਿੰਘ ਦੇ ਅੰਦਰ ਦੇ ਜੀਵਨ ਦੀ ਵਿਆਖਿਆ ਕਰ ਸਕੇ। ਜਿਸ ਅਵਸਥਾ ਤੇ ਉਹ ਸੂਰਮਾ ਪਹੁੰਚਿਆ, ਜਿਹੜੀ ਅਵਸਥਾ 'ਚ ਉਹ ਜੀਵਿਆ, ਆਪਾਂ ਸਿਰਫ ਥੋੜੀ ਚਰਚਾ ਹੀ ਕਰ ਸਕਦੇ ਉਹਦੇ ਬਾਰੇ, ਪਰ ਅਸਲ ਜਿਹੜੀ ਗੱਲ ਹੈ ਉਹ ਤਾਂ ਉਹੀ ਜਾਣਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ, ਆਵੈ ਨਾ ਜਾਹੇ ਨਾ ਕਬਹੂ ਮਰਤੇ। ਇਹ ਜੰਮਣ ਮਰਨ ਤੋਂ ਰਹਿਤ ਹੋ ਗਏ। ਪਾਰ ਬ੍ਰਹਮ ਸੰਗਾਰੀ ਰੇ, ਇਹਨਾਂ ਦਾ ਸੰਗ ਹੁਣ ਪ੍ਰਮਾਤਮਾ ਨਾਲ ਹੋ ਗਿਆ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਤਜੋ ਇਹ ਹੈ ਤਜੋ ਜੀ ਜਾਨੀ ਰੇ। ਇਹਨਾਂ ਚ ਆਪਣੇ ਆਪ ਨੂੰ ਨਾਸ਼ ਨਾ ਕਰ, ਮੋਹ ਦੇ ਅਧੀਨ ਹੋ ਕੇ ਆਪਣਾ ਆਤਮਿਕ ਜੀਵਨ ਸੰਸਾਰੀ ਰਿਸ਼ਤਿਆਂ ਲਈ ਖਤਮ ਨਾ ਕਰ। ਕਹਿਤ ਕਬੀਰ ਸੁਨੋ ਰੇ ਸੰਤੋ, ਮਿਲ ਹੈ ਸਾਰੰਗ ਤੂੰ ਉਹਦੇ ਵੱਲ ਤੁਰ ਜਿਹੜਾ ਤੇਰੇ ਜੀਵਨ ਨੂੰ ਸੋਹਣਾ ਤੇ ਸਚਿਆਰਾ ਬਣਾਉਣ ਵਾਲਾ ਹੈ। ਸਿਆਣਿਆਂ ਨੇ ਆਖਿਆ, ਧਨ ਮਾੜਾ ਨਹੀਂ, ਧਨ ਦਾ ਮਾਣ ਮਾੜਾ ਹੈ। ਪਰਿਵਾਰ ਮਾੜਾ ਨਹੀਂ, ਪਰ ਪਰਿਵਾਰ ਦੇ ਮੋਹ ਦੇ ਅਧੀਨ ਹੋ ਕੇ ਜਿਹੜੇ ਅਸੀਂ ਫੈਸਲੇ ਲੈਂਦੇ ਆ, ਉਹ ਮਾੜੇ ਐ। ਬਾਕੀ ਹਰ ਬੰਦੇ ਦੀ ਡਿਊਟੀ ਲੱਗੀ ਪਰਿਵਾਰ ਪਾਲਣ ਦੀ ਸੰਸਾਰ ਵਿੱਚ। ਰੁਤਬੇ ਮਾੜੇ ਨਹੀਂ ਹੁੰਦੇ, ਪਰ ਰੁਤਬਿਆਂ ਤੇ ਬਹਿ ਕੇ ਜਿਹੜੀ ਬੰਦਿਆਂ 'ਚ ਈਗੋ ਆਉਂਦੀ ਹੈ, ਉਹ ਬਹੁਤ ਮਾੜੀ ਹੈ। ਉਹ ਤੁਹਾਨੂੰ ਵੀ ਤੰਗ ਕਰਦੀ ਹੈ, ਪਰਜਾ ਨੂੰ ਵੀ ਤੰਗ ਕਰਦੀ ਹੈ। ਸੋ ਇਹ ਇਹ ਹੰਕਾਰ, ਹਉਮੈ, ਵਾਸ਼ਨਾਵਾਂ ਤੋਂ ਕਿਵੇਂ ਬਚਿਆ ਜਾ ਸਕਦਾ? ਪੂਰੇ ਸ਼ਬਦ 'ਚ ਬਾਬੇ ਕਬੀਰ ਜੀ ਨੇ ਸਮਝਾਇਆ। ਮੈਂ ਤੁਹਾਡਾ ਫੇਰ ਧਿਆਨ ਦਵਾ ਦਿਆਂ। ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋ ਪਈ ਹੈ ਰੇ। ਸੂਧੇ ਸੂਧੇ ਰੇਂਗ ਚਲੋ ਤੁਮ ਨਤਰ ਕੁਧੱਕਾ ਦਵਈ ਹੈ ਰੇ। ਬਾਰੇ ਬੂਢੇ ਤੁਰਨੇ ਭਈਆ, ਸਭ ਹੂੰ ਜਮ ਲੈ ਜਈ ਹੈ ਰੇ। ਇਹੀ ਮੋੜਨਗੀਆਂ ਨਾ ਪੰਕਤੀਆਂ ਸਾਨੂੰ। ਮਾਨਸ ਬਪਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ। ਧਨਵੰਤਾ ਅਰ ਨਿਰਧਨ ਮਨਹੀ, ਤਾਂ ਕੀ ਕਛੂ ਨਾ ਕਾਨੀ ਰੇ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਡਾਨੀ ਰੇ। ਇਹ ਤੁਕਾਂ ਨੇ ਜਿਹੜੀਆਂ ਸਾਡੇ ਅੰਦਰ ਨੂੰ ਹਲੂਣਦੀਆਂ ਔਰ ਸਾਨੂੰ ਸਚਾਈ ਦੇ ਨੇੜੇ ਕਰਦੀਆਂ ਕਿ ਅਸੀਂ ਆਪਣੇ ਜੀਵਨ ਦੇ ਸਾਰੇ ਔਗਣਾਂ ਨੂੰ ਤਿਆਗ ਕੇ ਮਹਾਰਾਜ ਦਾ ਪੱਲਾ ਫੜ ਕੇ ਇੱਕ ਸੁਖੀ, ਬੜਾ ਸਰਲ ਜਿਹਾ ਜੀਵਨ ਜਿਉਂ ਕੇ ਸੰਸਾਰ ਤੋਂ ਜਾਈਏ। ਤੁਹਾਨੂੰ ਪਤਾ ਹੋਣਾ ਅੱਜ ਕੱਲ ਸੈਮੀਨਾਰ ਹੋ ਰਹੇ ਆ ਬੰਦਿਆਂ ਦੇ ਮਨ ਟਿਕਾਉਣ ਲਈ, ਟਿਕਟਾਂ ਲੱਗ ਰਹੀਆਂ ਹਜ਼ਾਰ ਹਜ਼ਾਰ ਰੁਪਏ ਦੀਆਂ। ਤੁਹਾਨੂੰ ਮੋਟੀਵੇਸ਼ਨ ਸਪੀਕਰ ਆ ਕੇ ਮੋਟੀਵੇਟ ਕਰਦੇ ਆ। ਅੱਜ ਪੂਰੀ ਦੁਨੀਆ ਇਸ ਚੱਕੀ ਵਿੱਚ ਪਿਸ ਰਹੀ ਆ। ਅਮਰੀਕਾ ਵਰਗੇ ਦੇਸ਼ ਦੇ ਸਾਰੇ ਅੰਕੜੇ ਸਾਹਮਣੇ ਆ ਗਏ। ਤੁਸੀਂ ਜਾ ਕੇ ਗੂਗਲ ਤੇ, ਜਿਹੜੇ ਨੌਜਵਾਨ ਵੀਰ ਆ, ਹੁਣ ਜਾ ਕੇ ਸਰਚ ਕਰਿਓ, ਸਭ ਤੋਂ ਵੱਧ ਡਿਪਰੈਸ਼ਨ ਦੇ ਸ਼ਿਕਾਰ ਇਸ ਮੁਲਕ 'ਚ ਬੰਦੇ ਪਾਏ ਜਾਂਦੇ ਆ। ਪੂਰੀ ਦੁਨੀਆ 'ਚ ਇਦਾਂ ਦਾ ਐਨਵਾਇਰਮੈਂਟ ਬਣਿਆ ਹੋਇਆ ਵਾ। ਬੰਦੇ ਜਾ ਜਾ ਕੇ ਦੋ ਦੋ ਘੰਟੇ ਕਲਾਸਾਂ ਲੈਂਦੇ ਆ, ਪੋਜ਼ਿਟਿਵ ਸੁਣਦੇ, ਸਾਡੀ ਸੋਚ ਪੋਜ਼ਿਟਿਵ ਹੋ ਜੇ। ਸਾਡਾ, ਮੈਂ ਕਹਿੰਦਾ, ਸਾਡਾ ਬਾਪੂ ਵੱਟਾਂ ਘੜਦਾ ਹੀ ਪੋਜ਼ਿਟਿਵ ਸੀ। ਉਹ ਡੇਕ ਥੱਲੇ ਬੈਠੇ ਹੀ ਉਹਨੂੰ ਸ਼ਬਦ ਹੀ ਨਹੀਂ ਸੀ ਪਤਾ ਪੋਜ਼ਿਟਿਵ ਕੀ ਹੁੰਦਾ। ਦੋ ਟਾਈਮ ਰੱਬ ਦੇ ਭਾਣੇ 'ਚ ਜੀਣ ਵਾਲੇ ਬੰਦੇ, ਜਿੰਨੀ ਕੁ ਗੁਰੂ ਦੀ ਸਮਝ ਆਈ ਉਹਨੂੰ ਕਮਾਉਣ ਵਾਲੇ, ਸਾਡੇ ਨਾਲੋਂ ਸਰਲ ਤੇ ਸੌਖਾ ਜੀਵਨ ਜੀ ਕੇ ਗਏ ਆ। ਜਿਨ੍ਹਾਂ ਨੂੰ ਅਸੀਂ ਕਹਿੰਦੇ ਤਾਂ ਅਨਪੜ੍ਹ, ਇਹਨਾਂ ਨੂੰ ਕੀ ਪਤਾ ਜ਼ਿੰਦਗੀ ਦਾ, ਸਾਨੂੰ ਪਤਾ। ਕੁਝ ਗੱਲਾਂ ਆਪਣੇ ਬਜ਼ੁਰਗਾਂ ਤੋਂ ਸਿੱਖਣੀਆਂ ਚਾਹੀਦੀਆਂ ਸਾਨੂੰ।
ਕਿ ਬੜਾ ਸਿੱਧਾ ਜਿਹਾ ਜੀਵਨ, ਓਨਾ ਕੁ ਕੰਮ, ਕਿਸੇ ਨਾਲ ਕੋਈ ਬਾਹਲਾ ਤਾਲਮੇਲ ਨਹੀਂ, ਆਪਣੀ ਕਿਰਤ ਵੱਲ ਧਿਆਨ, ਨਸ਼ਿਆਂ ਪੱਤਿਆਂ ਤੋਂ ਰਹਿਤ। ਬਹੁਤ ਸਾਰੇ ਗੁਣ ਨੇ ਜਿਹੜੇ ਸਾਨੂੰ ਉਹਨਾਂ 'ਚ ਮਿਲਣੇ ਨੇ। ਹੁਣ ਉਹ ਸ਼ਬਦ ਸਾਡੀ ਕੌਮ ਨੂੰ ਖਾਈ ਜਾ ਰਿਹਾ, ਜਿਹੜਾ ਸ਼ਬਦ ਉਹਨਾਂ ਨੇ ਸੁਣੇ ਨੂੰ ਡਿਪਰੈਸ਼ਨ ਹੋ ਗਿਆ। ਸਤਾਰਾਂ ਸਤਾਰਾਂ ਸਾਲ ਦੇ ਬੱਚੇ ਕਲਾਸਾਂ ਲਵਾ ਰਹੇ ਕੈਨੇਡਾ ਦੇ ਵਿੱਚ, ਟੈਨਸ਼ਨ ਹੋ ਗਈ ਜੀ, ਬੱਚਾ ਲੋਡ ਲੈ ਗਿਆ ਜੀ। ਸਤਿਗੁਰੂ ਸੱਚੇ ਪਾਤਸ਼ਾਹ।